ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਦੋਸਤੋ ਝੋਟੀਆਂ ਦਿਖਾਉਣ ਜਾ ਰਹੇ ਹਾਂ। ਏਰੀਆ ਦੀ ਗੱਲ ਕਰੀਏ ਦੋਸਤੋ ਤੇ ਪਿੰਡ ਵੱਡਾ ਆਮਾ, ਤਹਿਸੀਲ ਝਬਾਲ ਤੇ ਜ਼ਿਲ੍ਹਾ ਜਿਹੜਾ ਇਸ ਨੂੰ ਤਰਨਤਾਰਨ ਲੱਗਦਾ ਜੀ। ਸੋ ਜਿਹੜੇ ਮੇਰੇ ਵੀਰ ਨੇ ਆਉਣਾ ਹੋਵੇ ਭਿੱਖੀਵਿੰਡ ਤੋਂ ਦੋਸਤੋ, ਤੁਸੀਂ ਅੰਮ੍ਰਿਤਸਰ ਰੋਡ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਦੋਸਤੋ ਇਹ ਪਿੰਡ ਪੈ ਜਾਂਦਾ। ਨਾਲ ਲੱਗਦੇ ਪਿੰਡ ਜਿਹੜੇ ਆ ਉਹ ਆਪਾਂ ਵੀਰ ਹੋਣਾਂ ਦੇ ਨਾਲ ਗੱਲਬਾਤ ਕਰਕੇ ਉਹ ਵੀ ਜਾਣ ਲਵਾਂਗੇ, ਤਾਂ ਜੋ ਦੋਸਤੋ ਤੁਹਾਨੂੰ ਇੱਥੇ ਪਹੁੰਚਣ ਲੱਗਿਆ ਕੋਈ ਮੁਸ਼ਕਲ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਵੀਰ ਦਾ ਵਪਾਰ ਦਾ ਕੰਮ ਹੈ, ਮੈਂ ਪਹਿਲਾਂ ਦੱਸ ਦਿੰਦਾ ਤੁਹਾਨੂੰ। ਵਪਾਰ ਦੀ ਲਾਈਨ ਦੇ ਵਿੱਚ ਦੋਸਤੋ ਪਸ਼ੂ ਵੀਰ ਹੋਣਾਂ ਕੋਲੇ ਨਵੇਂ ਪੁਰਾਣੇ ਜਿਹੜੇ ਆਉਂਦੇ ਜਾਂਦੇ ਰਹਿੰਦੇ ਨੇ। ਸੋ ਵਧੀਆ ਆਪਦੇ ਵੱਲੋਂ ਮਤਲਬ ਕਿ ਚੰਗੀ ਜਿਹੜੀ ਤਸੱਲੀ ਕਰਕੇ ਵੀਰ ਹੋਣੀ ਜਿਹੜਾ ਵਪਾਰ ਕਰਦੇ ਨੇ ਬਿਲਕੁਲ ਪਾਰਦਰਸ਼ੀ ਢੰਗ ਦੇ ਨਾਲ। ਪਸ਼ੂ ਜਿਹੜੇ ਦੋਸਤੋ ਜ਼ਿਆਦਾਤਰ ਜਿਹੜੇ ਸੂਏ ਪਸ਼ੂ ਹੀ ਵੀਰ ਲੈ ਕੇ ਆਉਂਦਾ, ਬਾਕੀ ਕਈ ਵਾਰ ਜਿਹੜੇ ਗੱਭਣ ਪਸ਼ੂ ਵੀ ਕਿਤੇ ਆ ਜਾਣ ਤੇ ਉਹ ਵੀ ਜਿਹੜੀ ਤਿੱਪ ਕੇ ਬਿਲਕੁਲ ਤਸੱਲੀ ਆਪਣੀ ਜ਼ਰੂਰ ਕਰਕੇ ਲੈ ਕੇ ਆਉਂਦੇ ਆ। ਇੱਕ ਵਾਰੀ ਜਿਹੜੀ ਵੀਡੀਓ ਆ ਦੋਸਤੋ ਪੂਰੀ ਜ਼ਰੂਰ ਵੇਖ ਲਿਓ, ਇਨਫੋਰਮੇਸ਼ਨ ਜਿਹੜੀ ਪੂਰੀ ਹੈਗੀ ਆ ਇਹਨਾਂ ਮੱਝਾਂ ਦੇ ਝੋਟੀਆਂ ਦੇ ਸੰਬੰਧ ਵਿੱਚ ਤੁਹਾਨੂੰ ਪੂਰੀ ਪ੍ਰੋਪਰ ਜਿਹੜੀ ਆਪਾਂ ਜਾਣਕਾਰੀ ਆ ਵੀਰ ਦੇ ਕੋਲੋਂ ਲੈ ਕੇ ਦੇਣੀ ਆ। ਸੋ ਉਸ ਤੋਂ ਬਾਅਦ ਜਿਹੜਾ ਕੰਟੈਕਟ ਨੰਬਰ ਵੀ ਆਪਾਂ ਵੀਰ ਦਾ ਵਿੱਚੇ ਚੱਲਦੇ ਕਰਾਂਗੇ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਜਿਸ ਜਿਸ ਦੇ ਮੇਰੇ ਵੀਰ ਭਰਾ ਦੇ ਪੜਤੇ ਵਿੱਚ ਹੋਵੇ ਪਸ਼ੂ, ਤੁਸੀਂ ਉਹ ਵੀਰ ਦੇ ਨਾਲ ਗੱਲਬਾਤ ਕਰਕੇ ਪਸ਼ੂ ਖਰੀਦ ਸਕਦੇ ਹੋ। ਸੋ ਚੱਲਦੇ ਹਾਂ ਵੀਰ ਦੇ ਕੋਲ, ਪੁੱਛ ਲੈਂਦੇ ਹਾਂ ਇਹਨਾਂ ਦੋ ਮੱਝਾਂ ਦੀ ਜਾਣਕਾਰੀ, ਨਾਲੇ ਤੋਰ ਕੇ ਪ੍ਰੋਪਰ ਕਿੰਨਾ ਮਿਲਕ ਆ, ਸੋ ਕਿੰਨਵਾਂ ਕਿੰਨਵਾਂ ਸੂਆ ਇਹਨਾਂ ਦਾ, ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਹੀ ਪੁੱਛ ਕੇ ਦੱਸ ਦਿੰਦੇ ਹਾਂ ਤੁਹਾਨੂੰ। ਸੋ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਜਿਹੜੇ ਆਪਣੇ ਵੀਰ ਨਵੇਂ ਜੁੜੇ ਆਪਣੇ ਨਾਲ ਤੇ ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ।
ਨਾਮ ਵੀਰ ਜੀ ਆਪਣਾ ਘੁੱਲਾ ਜੀ, ਪਿੰਡ ਵੱਡਾ ਐਮਾ, ਤਹਿਸੀਲ ਝਬਾਲ ਤੇ ਜ਼ਿਲ੍ਹਾ ਤਰਨਤਾਰਨ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਘੁੱਲਾ ਨਾਮ ਹੈ ਵੀਰ ਦਾ ਦੋਸਤੋ, ਵੀਰ ਵਪਾਰ ਦਾ ਕੰਮ ਕਰਦੇ ਨੇ। ਮੈਂ ਜਿੱਦਾਂ ਦੱਸ ਹੀ ਦਿੱਤਾ, ਬਿਲਕੁਲ ਝਬਾਲ ਤਕਰੀਬਨ ਇੱਥੋਂ ਕੋਈ 3-4 ਕਿਲੋਮੀਟਰ ਹੋਵੇਗਾ ਤੇ ਬਾਬਾ ਬੁੱਢਾ ਸਾਹਿਬ ਬਿਲਕੁਲ ਗੁਰਦੁਆਰਾ ਸਾਹਿਬ ਬਿਲਕੁਲ ਨਜ਼ਦੀਕ ਹੈਗਾ।
ਹਾਂਜੀ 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 ਹਾਂਜੀ।
ਸੋ ਜਿਸ ਮੇਰੇ ਵੀਰ ਭਰਾ ਨੇ ਆਉਣਾ ਇਸ ਲੋਕੇਸ਼ਨ ਥਾਂ ਟਿਕਾਣੇ ਤੋਂ ਤੁਸੀਂ ਆ ਸਕਦੇ ਹੋ। ਤੇ ਘੁੱਲੇ ਵੀਰ ਵੀ ਨਾਲ ਲੱਗਦੇ ਪਿੰਡ ਕਿਹੜੇ ਕਿਹੜੇ ਆ?
ਇੱਕ ਤਾਂ ਵੀਰ ਜੀ ਆਪਣੇ ਪਿੰਡ ਠੱਠਾ ਲੱਗਦਾ ਜੀ, ਇੱਧਰ ਨੂੰ ਝਬਾਲ ਨੂੰ ਹੋ ਜਾਈਏ ਤੇ ਕੋਟ ਲੱਗ ਜਾਂਦਾ, ਇੱਧਰ ਨੂੰ ਬਘਿਆੜੀ ਲੱਗ ਜਾਂਦੇ ਆ।
ਠੀਕ ਹੈ, ਠੀਕ ਹੈ ਜੀ,
ਹਾਂ ਹਾਂ, ਆਪਾਂ ਨੂੰ ਤਕਰੀਬਨ ਝਬਾਲ ਹੀ ਨੇੜੇ ਲੱਗਦਾ ਜ਼ਿਆਦਾ।
ਠੀਕ ਆ। ਤੇ ਵੀਰ ਕੰਮ ਜਿਹੜਾ ਆਪਣਾ ਵਪਾਰ ਦਾ ਹੀ ਹੈ ਜੀ?
ਹਾਂਜੀ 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 ਵੀਰ ਜੀ।
ਠੀਕ ਆ। ਸੋ ਵੀਰ ਇੱਕ ਪਹਿਲਾਂ ਵੀਡੀਓ ਆਪਣੇ ਚੈਨਲ ਤੇ ਪਈ ਸੀ, ਪਸ਼ੂ ਹੋ ਗਿਆ ਸੀ ਸੇਲ।
ਹਾਂਜੀ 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 ਵੀਰ ਜੀ, ਉਹ ਆਪਣੇ ਉਦੋਂ ਹੀ ਵੇਚ ਗਏ ਸੀ ਰਾਤ ਹੀ, ਸੁਬਾਹ ਲੈ ਗਏ ਲੱਦ ਕੇ।
ਠੀਕ ਹੈ ਵੀਰ ਜੀ, ਠੀਕ ਹੈ। ਪਸ਼ੂ ਹੈ ਵੀ ਚੰਗੇ ਆਪਾਂ ਹਨਾ ਤੇ।
ਹਾਂਜੀ ਹਾਂਜੀ ਹਾਂਜੀ, ਆਪਣਾ ਰੇਟ ਵੀਰ ਜੀ ਬਿਲਕੁਲ ਜਾਇਜ਼ ਹੁੰਦਾ ਆ, ਬਾਕੀ ਜੇ ਕੋਈ ਵੀ ਵੀਰ ਭਰਾ ਆਉਂਦਾ ਤਸੱਲੀ ਕਰੇ ਆਪਣੀ।
ਠੀਕ ਆ ਜੀ, ਜੀ ਜੀ ਜੀ, ਸਹੀ ਹੋ ਗਿਆ।
ਹਾਂਜੀ।
ਤੇ ਅੱਜ ਘੁੱਲੇ ਵੀਰ ਵੀ ਆ ਪਹਿਲੀ ਜਿਹੜੀ ਮੱਝ ਦੀ ਗੱਲ ਕਰੀਏ ਤੇ ਆਪਾਂ ਦੱਸੀਏ ਵੀਰਾਂ ਨੂੰ ਵੀ ਇਹ ਕਿੰਨਵਾਂ ਸੂਆ ਸੂਈ ਹੈ ਜੀ।
ਹਾਂਜੀ। ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ, ਕੰਨੇ ਵਾਲੇ ਦੰਦ ਦੇ ਜੇ ਮਤਲਬ ਕਿ ਛੋਟੇ ਆ, ਭਾਵੇਂ ਜ਼ਬਾਨ ਗਿਣ ਲਓ ਭਾਵੇਂ ਛਿੱਗੀ ਗਿਣ ਲਓ।
ਠੀਕ ਹੈ ਜੀ। ਕੰਨੀ ਵਾਲੇ ਬਰਾਬਰ ਨਹੀਂ ਕੀਤੇ ਹਨਾ, ਕੰਨੀ ਵਾਲੇ ਬਰਾਬਰ ਨਹੀਂ ਕੀਤੇ।
ਹਾਂ ਹਾਂਜੀ ਹਾਂਜੀ ਹਾਂਜੀ। ਅੱਜ ਚੌਥਾ ਪੰਜਵਾਂ ਡੰਗ ਨੂੰ ਸੂਈ ਨੂੰ ਆ ਤੇ 8 ਕਿਲੋ ਬੋਲਾ ਤਿਆਰ ਆ ਲੀਟਰ ਵਾਲਾ।
ਹਾਂਜੀ, ਬਿਲਕੁਲ ਹੈ ਨਾ ਜੀ। ਤੇ ਠੀਕ ਆ, ਤੇ ਮਗਰ ਬੱਚਾ ਮੇਲ ਆ ਗਿਆ ਹਨਾ।
ਹਾਂ, ਕੋਈ ਲੀਟਰ ਲੈ ਆਵੇ, ਕੰਡਾ ਮਿਲ ਲੇ। ਹਾਂਜੀ ਹਾਂਜੀ, ਬਹੁਤ ਚੰਗਾ ਕੱਟਾ ਆ।
ਠੀਕ ਆ, ਤੇ ਚਵਾਈ ਵੀਰ ਕਿਹੜੇ ਸਮੇਂ ਤੇ ਕਰਦੇ ਆਪਾਂ?
ਹਾਂਜੀ ਹਾਂਜੀ, ਬਹੁਤ ਵਧੀਆ ਚਵਾਈ ਹੈ ਜੀ, ਬਹੁਤ ਵਧੀਆ ਚਵਾਈ ਲੱਗੀ ਆ।
ਚਵਾਈ 6 ਤੋਂ 6 ਚੱਲਦੀ ਹੈ।
ਹਾਂ ਹਾਂ, 6 ਤੋਂ 6:30 ਵੀ ਹੋ ਜਾਂਦੀ ਅੱਜ, ਕਿਉਂ ਵੀ ਆਪਾਂ ਐਵੇਂ ਆਖੀਏ ਤੈਨੂੰ, ਰਾਤੀ ਲੈ ਗਏ, ਸਵੇਰੇ ਲੇਟ ਚੋਈਆਂ ਅੱਜ।
ਠੀਕ ਹੈ ਜੀ,
ਹਾਂਜੀ ਹਾਂਜੀ, ਆ ਸਵੇਰੇ ਚਵਾਈ ਹੋਈ 7:30 ਵਜੇ।
ਠੀਕ ਹੈ ਜੀ, ਠੀਕ ਆ,
ਹਾਂਜੀ ਹਾਂਜੀ, ਬਾਕੀ ਕੋਈ ਵੀ ਵੀਰ ਭਰਾ ਆਵੇ ਟਾਈਮ ਤੋਂ ਟਾਈਮ ਕਰੇ।
ਬਿਲਕੁਲ ਜੀ, ਬਿਲਕੁਲ।
ਹਾਂ
ਸੋ ਦੋਸਤੋ, ਬਣਦੀ ਜਿਹੜੀ ਤਸੱਲੀ ਆ ਤੁਸੀਂ ਵੀਰ ਦੇ ਕਹਿਣ ਦੇ ਮੁਤਾਬਕ ਵੀ ਟਾਈਮ ਟੂ ਟਾਈਮ ਜਿਹੜੀ ਚਵਾਈ ਤੁਸੀਂ ਕਰ ਸਕਦੇ ਹੋ। ਇੱਕ ਵਾਰੀ ਜਿਹੜੀ ਮੱਝ ਦਾ, ਝੋਟੀ ਦਾ ਕਹਿ ਲਓ ਚਾਹੇ ਮੱਝ ਦਾ ਵੀ, ਇੱਕ ਕੈਪ ਲੱਥਾ ਨਾ ਸਿੰਗ ਤੋਂ ਵੀਰ ਜੀ, ਤੇ 8 ਲੀਟਰ ਦੀ ਤੁਹਾਨੂੰ ਹੁਣ ਜਿਹੜੀ ਚਵਾਈ ਬਿਲਕੁਲ ਮਿਲੇਗੀ ਪ੍ਰੋਪਰ।
ਹਾਂਜੀ ਹਾਂਜੀ,
ਤੇ ਬਾਕੀ ਘੁੱਲੇ ਵੀਰ ਕਿੰਨਾ ਕੁ ਮਿਲਕ ਪਾ ਦੂਗੀ ਇਹ?
10 ਤੋਂ 11 ਕਿਲੋ ਵੀਰ ਜੀ ਆਰਾਮ ਨਾਲ ਕਰੂਗੀ ਐ ਖੁੱਲਾ। ਪਹਿਲੇ ਸੂਏ ਘਰ ਵਾਲਿਆਂ ਦੇ ਦੱਸਣ ਮੁਤਾਬਕ ਆ 10 ਕਿਲੋ ਦੁੱਧ ਦਿੱਤਾ ਆ, ਉਹ ਤਾਂ ਕਹਿੰਦੇ ਵੀ ਉਮੀਦ ਕਰਦੇ 12 ਕਿਲੋ ਦੀ, ਪਰ ਆਪਾਂ ਫਿਰ ਵੀ 10 ਕਿਲੋ ਦੀ ਗਾਰੰਟੀ ਫੁੱਲ ਦਿੰਦੇ ਆ।
ਅੱਛਾ ਅੱਛਾ, ਠੀਕ ਆ ਜੀ, ਠੀਕ ਆ ਜੀ। ਬਾਕੀ ਧਾਰਾਂ ਸਾਰੇ ਥਣਾਂ 'ਚ ਪੂਰੀਆਂ ਜੀ?
ਬਿਲਕੁਲ ਓਕੇ, ਆਪਾਂ ਧਾਰਾਂ ਚਵਾ ਕੇ ਵਿਖਾਵਾਂਗੇ ਵੀਰ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਘੁੱਲੇ ਵੀਰ ਇੱਕ ਰੇਟ ਵੀ ਇਹਦਾ ਕੀ ਕਰ ਲਿਆ ਮੁੱਲ?
ਰੇਟ ਵੀਰ ਜੀ ਬਿਲਕੁਲ ਜਾਇਜ਼ ਹੀ ਕਰਾਂਗੇ ਆਪਾਂ। ਮੈਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਂਦੇ ਆ, ਖੋਲ ਖਾਲ ਕੇ ਦਿਖਾਉਂਦੇ, ਬਿਲਕੁਲ ਜਾਇਜ਼ ਰੇਟ।
ਠੀਕ ਆ ਜੀ, ਚਲੋ ਜੀ ਖੋਲ ਦਈਏ ਜੀ। ਹਾਂਜੀ, ਸੋ ਦੋਸਤੋ ਆਪਾਂ ਜਿਹੜਾ ਰੇਟ ਵੀ ਵੀਰ ਤੋਂ ਜ਼ਰੂਰ ਪੁੱਛਾਂਗੇ।
ਹਾਂਜੀ,
ਇੱਕ ਵਾਰੀ ਮੈਂ ਨਾ ਤੁਹਾਨੂੰ ਤਸੱਲੀ ਦੇ ਨਾਲ ਸਾਰੇ ਪਾਸੇ ਤੋਂ ਜਿਹੜਾ ਤੋਰ ਕੇ ਜ਼ਰੂਰ ਵਿਖਾ ਦੂੰਗਾ, ਕਿਉਂਕਿ ਦੂਰੋਂ ਨੇੜਿਓਂ ਚੱਲ ਕੇ ਆਉਣਾ ਹੈ ਤੇ ਤਸੱਲੀ ਜਿਹੜੀ ਆ ਤੁਸੀਂ ਆਪਣੀ ਇਸੇ ਵੀਡੀਓ ਦੇ ਵਿੱਚ ਜਿਹੜਾ ਤਸੱਲੀ ਜ਼ਰੂਰ ਕਰ ਲਿਓ। ਕੋਈ ਨਾ ਹੌਲੀ ਤੋਰ ਲਈਏ, ਕੋਈ ਨਾ, ਕੋਈ ਨਾ।
ਘਰੋਂ ਨਹੀਂ ਕਿਸੇ ਨੇ ਕੱਢੀ ਉਹ ਕੈਮਰੇ ਤੋਂ ਡਰ
ਕਈ ਨਾ ਪਸ਼ੂ ਘਰੋਂ ਆਉਂਦਾ, ਪਸ਼ੂ ਥੋੜ੍ਹਾ ਜਿਹਾ ਡਰ ਜਾਂਦਾ। ਤੇ
ਖੜ ਜਾ।
ਠੀਕ ਆ, ਬਾਕੀ ਚਵਾਈ ਵੀਰ ਪੋਲੀ ਹੈ ਨਾ?
ਹਾਂ ਹਾਂ ਵੀਰ ਜੀ, ਬਹੁਤ ਚੰਗੀ ਚਵਾਈ ਲੱਗੀ ਆ।
ਠੀਕ ਆ।
ਇਹਨਾਂ ਵੀ ਥੋੜਾ ਡਰਦੀ ਆ, ਘਰੋਂ ਨਹੀਂ ਕਿਸੇ ਨੇ ਬਾਹਰ ਕੱਢੀ ਜਾਂਦੀ ਲੁੰਦੀ ਆ।
ਆ ਨਹੀਂ, ਪਸ਼ੂ ਡਰ ਜਾਂਦਾ ਜੀ, ਓਪਰਾ ਕਰ ਜਾਂਦਾ ਪਸ਼ੂ ਵੇਖ ਕੇ।
ਹਾਂ, ਬਾਕੀ ਨਹੀਂ ਕੋਈ ਚੱਕਰ। ਹਾਂਜੀ,
ਤੇ ਬਾਕੀ ਦੋਸਤੋ ਤੁਸੀਂ ਜਿਹੜਾ ਸਟਰਕਚਰ ਵਗੈਰਾ ਹੈਗਾ ਮੱਝ ਦਾ, ਉਹ ਤੁਸੀਂ ਜ਼ਰੂਰ ਮੇਰਾ ਵੀਰ ਵੇਖ ਲਓ ਵੀਡੀਓ ਦੇ ਵਿੱਚ।
ਝੋਟੀਆਂ ਬਿਲਕੁਲ ਬਰਾਬਰ ਹੈ।
ਹਾਂਜੀ, ਲੇਵਾ ਜਿਹੜਾ ਦੋਸਤੋ ਜਿੱਥੇ ਮੈਂ ਪਹੁੰਚ ਕੇ ਆਪ ਖੁਦ ਤੁਹਾਨੂੰ ਦੱਸ ਦਿੱਤਾ ਵੀ ਲੇਵੇ ਦੇ ਵਿੱਚ ਦੋਸਤੋ ਕੋਈ ਕਾਣ ਨਹੀਂ ਹੈਗੀ, ਕੋਈ ਬਾਈ ਸ਼ਾਈ ਵਾਲਾ ਕੰਮ ਨਹੀਂ ਗਾ, ਬਿਲਕੁਲ ਸਾਫ ਸੁਥਰਾ ਲੇਵਾ ਜਿਹੜਾ ਇਸ ਮੱਝ ਦਾ ਮਿਲੇਗਾ। ਚੁਆਈ ਵੀਰ ਨੇ ਦੱਸ ਦਿੱਤਾ ਤਕਰੀਬਨ 8 ਲੀਟਰ ਹੈਗੀ ਆ ਤਕਰੀਬਨ। ਜੇ ਮਿਲਕ ਦੀ ਗੱਲ ਕਰੀਏ ਪੀਕ ਲੈਵਲ ਦੋਸਤੋ 10 ਲੀਟਰ ਦਾ ਜਿਹੜਾ ਮਿਲਕ ਪਾ ਦੂਗੀ। ਠੀਕ ਹੈ ਵੀਰ, ਬੰਨ ਲਈਏ ਜੀ।
ਸੋ ਦੋਸਤੋ, ਜਿਹੜਾ ਸਮਾਂ ਹੈ 3:30 ਦਾ, ਜਿਹੜਾ ਈਵਨਿੰਗ ਟਾਈਮ ਆ, ਸ਼ਾਮ ਦਾ ਟਾਈਮ ਹੋ ਗਿਆ। ਬਾਕੀ ਵੀਰ ਦੇ ਮੁਤਾਬਕ ਤੇ ਇੱਕ ਵਾਰੀ ਤੁਹਾਡੇ ਬਿਲਕੁਲ ਪਾਰਦਰਸ਼ੀ ਢੰਗ ਨਾਲ ਆਪਾਂ ਤੁਹਾਨੂੰ ਜਿਹੜੀਆਂ ਧਾਰਾਂ ਜਿਹੜੀਆਂ ਸਾਰੇ ਥਣਾਂ ਦੇ ਵਿੱਚੋਂ 5-5 7-7 ਜਿਹੜੀਆਂ ਧਾਰਾਂ ਮਰਵਾ ਕੇ ਜਿਹੜਾ ਬਿਲਕੁਲ ਚੈੱਕ ਥਣ ਪਾਸ ਕਰਵਾ ਦਾਂਗੇ। ਸੋ ਬਾਕੀ ਜਿਹੜੀ ਗੱਲਬਾਤ ਆ, ਤੁਸੀਂ ਮੌਕੇ 'ਤੇ ਪਹੁੰਚ ਕੇ ਆਪਣੇ ਹੱਥੀਂ ਵੀ ਚੁਆਈ ਕਰ ਸਕਦੇ ਹੋ, ਦੋ ਡੰਗ ਦੀ, ਤਿੰਨ ਡੰਗ ਦੀ, ਦੂਰੋਂ ਨੇੜਿਓਂ ਆ ਕੇ। ਤੇ ਸਮਾਂ ਜਿਹੜਾ ਦੋਸਤੋ ਹੁਣ ਤਕਰੀਬਨ 3:30 ਦਾ ਹੋਇਆ। ਬਾਕੀ ਤੁਸੀਂ 6 ਤੋਂ 6 ਜਿਹੜਾ ਸ਼ਾਮ ਤੇ ਸਵੇਰ ਦਾ ਸਮਾਂ ਆ ਕੇ ਘਰ ਚੁਆਈ ਕਰ ਸਕਦੇ ਜੀ ਇਹਨਾਂ ਪਸ਼ੂਆਂ ਦੀ।
ਥਣ ਬੜਾ ਕੁਆਲਿਟੀ ਦਾ ਕੱਢੀ।
ਹਾਂਜੀ ਹਾਂਜੀ, ਅੱਛਾ ਚੰਗਾ ਮੁੱਠੀ ਦਾ ਸੋਹਣਾ ਥਣ।
ਹਾਂ, ਥਣ ਤੇ ਬਹੁਤ ਪਤਲਾ ਤੇ ਮੁੱਠੀ ਵਾਲਾ ਸੋਹਣਾ ਕੱਢੀ।
ਹਾਂ ਹਾਂ। ਸੋ ਦੋਸਤੋ, ਵੇਖ ਸਕਦੇ ਹੋ ਤੁਸੀਂ ਪਸਮਾ ਹੋ ਗਿਆ। ਬਾਕੀ ਜਿਹੜੀ ਚੁਆਈ ਆ ਆਪਾਂ ਬਿਲਕੁਲ ਕਰਕੇ ਜਿਹੜੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ। ਬਾਕੀ ਦੋਸਤੋ ਬਿਲਕੁਲ ਵਾਜਬ ਰੇਟ ਹੋਣਗੇ। ਅੱਗੇ ਸੂਆ ਜਿੱਦਾਂ ਗਰਮੀ ਦਾ ਟਾਈਮ ਆਉਂਦਾ ਜਾਂਦਾ, ਸੂਆ ਅੱਗੇ ਜਾ ਕੇ ਘੱਟ ਜਾਣਾ ਅਤੇ ਜਿਹੜਾ ਮਿਲਕ ਦਾ ਜਿਹੜਾ ਦੁੱਧ ਦਾ ਰੇਟ ਆ ਦੋਸਤੋ ਵਧੀਆ ਚੰਗਾ ਤਕਰੀਬਨ ਬਣਿਆ ਰਹੂਗਾ। ਅਤੇ ਜਿਹੜਾ ਪਸ਼ੂ ਆ ਹੁਣ ਤੁਸੀਂ ਜ਼ਰੂਰ ਖਰੀਦ ਸਕਦੇ ਹੋ, ਬਿਲਕੁਲ ਵਾਜਬ ਜਿਹੇ ਰੇਟ ਨੇ। ਚੁਆਈ ਜਿਹੜੀ ਤੁਸੀਂ ਜ਼ਰੂਰ ਚੈੱਕ ਕਰ ਲਿਓ, ਕੋਈ ਗੱਲ ਨਹੀਂ।
ਥੋੜਾ ਜਿਹਾ ਭਾਵੇਂ ਗਾਂਹ ਜੋ, ਕੋਈ ਨਹੀਂ। ਨਹੀਂ ਨਹੀਂ, ਘਾਬਰਦੀ ਨਹੀਂ, ਕੋਈ ਗੱਲ ਨਹੀਂ।
ਠੀਕ ਆ।
ਹਾਂ, ਇੱਧਰ ਨੂੰ ਕਰੋ।
ਬਾਕੀ ਦੋਸਤੋ ਕੋਈ ਭੂਰ ਛੱਟਾ ਨਹੀਂ ਹੈਗਾ ਗਾ, ਬਿਲਕੁਲ ਮੋਟੀ ਉਂਗਲ ਵਰਗੀ ਧਾਰ ਆ।
ਬਹੁਤ ਜ਼ਿਆਦਾ ਪੋਲੀ ਆ, ਮੋਟਰ ਵਰਗਾ ਹਿਸਾਬ ਹੀ ਆ।
ਹਾਂ,
ਹਾਂ, ਜਵਾਬ ਵੇਖੋ, ਐ ਓਕੇ ਲੱਗਾ।
ਬਿਲਕੁਲ ਪੋਲੀ ਧਾਰ ਆ ਬਿਲਕੁਲ। ਤੇ ਆਪਣੀ ਤਸੱਲੀ ਲਈ ਜਿਹੜੀ ਦੋਸਤੋ ਤੁਸੀਂ ਚੁਆਈ ਮੌਕੇ 'ਤੇ ਪਹੁੰਚ ਕੇ ਜ਼ਰੂਰ ਕਰ ਲਿਓ। ਸਾਡਾ ਜਿਹੜਾ ਇਹ ਕਹਿਣ ਦਾ ਮਤਲਬ ਹੈਗਾ ਵੀ ਤੁਸੀਂ ਆਪਣੀ ਤਸੱਲੀ ਵੀ ਜ਼ਰੂਰ ਕਰ ਲਿਓ ਆਣ ਕੇ।
ਜਵਾਬ ਸਮਾ ਵੀਰ ਜੀ ਬਹੁਤ ਔਖੇ ਲੱਗਾ।
ਹਾਂ ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਚਵਾਈ ਜੀ।
ਹਾਂਜੀ ਹਾਂਜੀ, ਚਵਾਈ ਦਾ ਨਹੀਂ ਪਸ਼ੂ ਵੀਰ ਜੀ ਆਪਾਂ ਮਾੜਾ ਲਿਆ।
ਹਾਂ ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ,
ਹਾਂਜੀ ਹਾਂਜੀ, ਕਦੀ ਥਾਂ ਦੀ ਕੁਆਲਿਟੀ ਵੇਖੋ, ਬਹੁਤ ਚੰਗੀ ਲੱਗੀ।
ਠੀਕ ਆ, ਠੀਕ ਆ। ਤੇ ਬਾਕੀ ਵੀਰ ਕੀ ਇਹਦਾ ਪ੍ਰਾਈਸ ਕਰਦੇ ਪਏ, ਮੁੱਲ ਕੀ ਕੀਤਾ ਹੋਇਆ
ਪ੍ਰਾਈਸ ਵੀਰ ਜੀ ਝੋਟੀ 'ਚ ਹੈਗੀ ਆ 65,000 ਦੀ, ਜੇ ਬਾਜ਼ਾਰ ਦਾ ਹਿਸਾਬ ਲਾਈਏ ਤੇ।
ਜੀ?
ਜੇ 65 ਆਵਾਂਗੇ 65 ਦੀ ਵਿਕ ਜਾਣੀ ਆ, ਪਰ ਆਪਾਂ 60,000 ਚ ਮਾਨਤਾਨ ਕਰਾਂਗੇ।
ਜੀ, 60 ਦੇ ਵਿੱਚੋਂ।
ਹਾਂਜੀ ਹਾਂਜੀ,
ਠੀਕ ਆ। ਸੋ ਦੋਸਤੋ 60,000 ਦੇ ਵਿੱਚੋਂ ਜਿਹੜਾ ਵੀਰ ਵੱਲੋਂ ਮਾਨਤਾਨ ਜ਼ਰੂਰ ਕੀਤਾ ਜਾਊਗਾ।
ਪਿੱਛੋਂ ਲੇਵਾ ਵੇਖੋ, ਬਹੁਤ ਚੰਗਾ ਲੱਗਾ, ਸਾਫ ਸੁਥਰਾ।
ਤੇ ਹਾਂ ਹੁਣ ਪਸਮਾ ਜਿਹੜਾ ਹੋਇਆ, ਬਾਕੀ ਥਣ ਜਿਹੜੇ ਆ ਤੁਸੀਂ ਉਹ ਵੀ ਜ਼ਰੂਰ ਇੱਕ ਵਾਰੀ ਤਸੱਲੀ ਨਾਲ ਵੇਖ ਲਿਓ। ਤੇ 60,000 ਦੇ ਵਿੱਚੋਂ ਮਾਨਤਾਨ ਜਿਹੜਾ ਕੀਤਾ ਜਾਵੇਗਾ।
ਮਗਰੋਂ ਵਿਖਾ ਦੇ।
ਠੀਕ ਆ, ਠੀਕ ਆ,
ਹਾਂਜੀ ਵੀਰ ਜੀ, ਬਾਕੀ ਆਪਣੇ ਰੇਟ ਤੁਹਾਨੂੰ ਪਤਾ ਬਹੁਤ ਜਾਇਜ਼ ਹੁੰਦੇ ਆ, ਪਸ਼ੂ ਵੀ ਚੰਗਾ ਹੁੰਦਾ ਆ, ਕੋਈ ਵੀ ਵੀਰ ਭਰਾ ਹੋਵੇ ਤਸੱਲੀ ਕਰੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਨਹੀਂ ਬਹੁਤ ਵਧੀਆ ਜੀ, ਹੈ ਨਾ, ਰੇਟ ਵੀ ਬਿਲਕੁਲ ਜਾਇਜ਼ ਆ, ਜੈਨੂਅਨ ਰੇਟ ਆ।
ਹਾਂਜੀ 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 ਹਾਂਜੀ
ਤੇ ਦੂਜੇ ਨੰਬਰ 'ਤੇ ਵੀਰ ਜੀ ਆਪਣੇ ਕੋਲ ਇਸ ਮੱਝ ਦੀ ਝੋਟੀ ਦੀ ਡਿਟੇਲ ਦੱਸ ਦਈਏ ਵੀ ਇਹ ਵੀ ਝੋਟੀ ਆਪਣੇ ਕੋਲ ਸੇਲ ਵਾਸਤੇ ਹੈ ਜੀ।
ਹਾਂਜੀ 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 ਵੀਰ ਜੀ, ਸੇਲ ਵਾਸਤੇ ਆ। ਇਹ ਵੀ ਆ ਰਾਤੀ ਆਈ ਆ ਝੋਟੀ।
ਠੀਕ ਆ,
ਇਹ ਝੋਟੀ ਨਾ ਆਈ ਆ ਮਜਬੀਆਂ ਸਿੰਘਾਂ ਦੇ ਕੋਲੋਂ।
ਠੀਕ ਆ ਜੀ,
ਹਾਂਜੀ ਹਾਂਜੀ, ਇਹ ਦਿਹਾੜੇ ਪਾਇਆ ਸੀ ਨਾ, ਹੁਣ ਲਈ ਆਪਾਂ ਤੇ ਝੋਟੀ ਸਾਂਭਣ ਵਾਲੀ ਆ।
ਠੀਕ ਆ,
ਹੁਣ ਦੀ ਹਾਲ ਦੀ ਘੜੀ 6 ਲੀਟਰ ਦੁੱਧ ਕੰਡੇ ਵਾਲਾ ਆ।
ਠੀਕ ਆ। ਮਗਰ ਬੱਚਾ ਇਹਦੇ ਵੀ ਕੱਟਾ ਆ ਗਿਆ ਨਾ, ਮਗਰ ਕੱਟਾ ਆ ਗਿਆ।
ਹਾਂ, ਆਹ ਬੱਚਾ ਬੰਦ ਇੱਧਰ। ਹਾਂਜੀ, ਇਹਦੇ ਮਗਰ ਕੱਟਾ ਆ ਗਿਆ।
ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 16-17 ਦਿਨ ਹੋ ਚੁੱਕੇ ਆ, 20 ਤੋਂ ਅੰਦਰ ਆ।
ਠੀਕ ਆ। ਤੇ ਥਣਾ ਥੁਣਾ ਦੀ ਇਹਦੀ ਕਿੱਦਾਂ ਦੀ ਚੁਆਈ ਹੈ ਜੀ?
ਇਹ ਵੀਰ ਜੀ ਬਹੁਤ ਚੰਗੀ ਆ, ਬਾਕੀ ਚਵਾਈ ਕਰਾ ਕੇ ਦੀ ਵਿਖਾਵਾਂਗੇ।
ਹਾਂਜੀ
ਜਿਹੜਾ ਬਹਿਣੀ ਤੋਂ ਦੂਜੇ ਬੰਨੇ ਦਾ ਥਣ ਆ ਨਾ, ਉਹਦੀਆਂ ਧਾਰਾਂ ਘੱਟ ਨੇ।
ਜੀ, ਮਗਰਲੇ ਦੀਆਂ।
ਹਾਂਜੀ ਹਾਂਜੀ, ਮਾਰ ਦੀਆਂ ਧਾਰਾਂ ਚੋਂ 10 ਆਉਂਦੀਆਂ, ਆਪਾਂ ਤਿੰਨਾਂ ਥਣਾਂ 'ਚ ਕਰਕੇ ਦੇਵਾਂਗੇ। ਬਾਕੀ ਥਣ ਚਾਰੇ ਆ, ਧਾਰਾਂ ਹੀ ਘੱਟ ਆ, ਪਰ ਆਪਾਂ ਤਿੰਨਾਂ ਥਣਾਂ ਦੀ ਫੁੱਲ ਗਰੰਟੀ ਦਵਾਂ।
ਠੀਕ ਆ, ਮਤਲਬ ਕਿ ਧਾਰਾਂ ਘੱਟ ਨੇ, ਬਾਕੀ ਥਣ ਬਿਲਕੁਲ ਵਧੀਆ ਚੱਲਦੇ ਆ ਨਾ।
ਹਾਂ ਹਾਂ ਹਾਂ, ਥਣ ਚੱਲਦੇ ਆ।
ਆ ਠੀਕ ਆ, ਹਾਂਜੀ ਹਾਂਜੀ, ਜ਼ਰੂਰ ਜੀ।
ਹਾਂ, ਇਹ ਵੀ ਖੋਲ ਕੇ ਵਿਖਾਉਂਦੇ ਆ। ਉਹ ਬੰਨ ਤੇ ਚੁੰਮਣ ਯਾਰ।
ਸੋ ਦੋਸਤੋ ਬਾਕੀ ਤੁਸੀਂ ਮੂੰਹ ਮੱਥਾ ਜਿਹੜਾ ਝੋਟੀ ਦਾ ਇਹਦਾ ਵੀ ਵੇਖ ਸਕਦੇ, ਬਹੁਤ ਵਧੀਆ ਚੰਗੀ ਸ਼ੌਕੀਨ ਕੁੰਡਾ ਸਿੰਗ ਜਿਹਾ ਹੈਗਾ, ਮੱਥੇ ਵਿੱਚ ਫੁੱਲ ਆ, ਕੱਦ ਕਾਠ ਬਹੁਤ ਵਧੀਆ, ਕੱਦ ਕਾਠੀ ਬਹੁਤ ਵਧੀਆ ਚੰਗੀ ਹੈ ਝੋਟੀ ਦੀ।
ਝੋਟੀ ਬਹੁਤ ਚੰਗੀ ਆ, ਕੱਦ ਵੱਡਾ ਆ।
ਵੀਰ ਵੱਲੋਂ ਦੱਸ ਦਿੱਤਾ ਗਿਆ ਵੀ ਤਕਰੀਬਨ ਚਾਰੇ ਥਣਾਂ ਦੇ ਵਿੱਚ, ਚਾਰੇ ਥਣ ਵਿੱਚ ਕੋਈ ਕਿਸੇ ਤਰ੍ਹਾਂ ਦਾ ਫਾਲਟ ਨਹੀਂ ਹੈਗਾ ਗਾ। ਬਾਕੀ ਜਿਹੜੀ ਆ ਇੱਕ ਤੁਹਾਨੂੰ ਮੁਸ਼ਕਲ ਕਹਿ ਲਓ, ਜੋ ਮਰਜ਼ੀ ਕਹਿ ਲਓ, ਵੀ ਇੱਕ ਦੱਸ ਦਿੱਤਾ ਵੀ ਮਗਰਲੇ ਥਣ ਉਲਟ ਬਹਿਣੀ ਵਾਲਾ ਮਗਰਲੇ ਥਣ ਦੇ ਵਿੱਚੋਂ 10 ਧਾਰਾਂ ਜਿਹੜੀਆਂ ਹੈਗੀਆਂ ਨੇ। ਕੋਈ ਨਾ, ਹੌਲੀ ਤੋਰ ਲਈਏ, ਹੌਲੀ। ਮਗਰ ਮੇਲ ਕਾਫ ਆ ਇਸਦੇ ਜੀ।
ਹਾਂਜੀ ਹਾਂਜੀ
ਹਾਂ ਠੀਕ ਹੈ ਜੀ। ਬਾਕੀ ਕੱਦ ਕਾਠ ਜਿਹੜਾ ਝੋਟੀ ਦਾ ਬਹੁਤ ਵਧੀਆ ਚੰਗਾ ਪਿਆਰਾ ਕੱਦ ਕਾਠ ਆ। ਤੇ 6 ਲੀਟਰ ਦੱਸਿਆ ਨਾ ਵੀਰ ਦੁੱਧ?
ਹਾਂਜੀ ਹਾਂਜੀ, ਹਾਲ ਦੀ ਘੜੀ ਕੰਡੇ ਨਾਲ ਜੇ ਰਾਤੀ ਆਈ ਆ, 8 ਕਿਲੋ ਦੀ ਪੂਰੀ ਫੁੱਲ ਗਰੰਟੀ ਹੋਊਗੀ।
ਠੀਕ ਆ, ਠੀਕ ਆ ਜੀ, ਠੀਕ ਆ।
ਬਾਕੀ ਧਾਰਾਂ ਜਿਹੜੀਆਂ ਦੋਸਤੋ ਥਣਾਂ ਦੀ ਚੈੱਕ ਆ, ਉਹ ਵੀ ਆਪਾਂ ਤੁਹਾਨੂੰ ਕਰਵਾ ਦਿੰਦੇ ਆ। ਬੱਚਾ ਛੱਡ ਦਿੰਦੇ ਇਸ ਦੇ ਥੱਲੇ ਵੀ। ਤੁਸੀਂ ਜਿਹੜਾ ਦੂਰੋਂ ਨੇੜਿਓਂ ਬੈਠੀ ਤਸੱਲੀ ਆ ਜਿਹੜੀ ਆਪਣੀ ਘਰ ਬੈਠੇ ਕਰ ਸਕਦੇ ਹੋ। ਬਾਕੀ ਤਾਜ਼ੀ ਸੂਈ ਝੋਟੀ ਹੈਗੀ ਆ।
ਆ ਮਗਰੋਂ ਰੋਕਣ ਦੇ ਬਹਿਣੀ ਤਾਂ ਦੂਜੇ ਬੰਨੇ ਦਾ ਥਣ ਆ, ਉਹ ਚ ਧਾਰਾਂ ਆਉਂਦੀਆਂ ਘੱਟ ਨੇ।
ਹਾਂਜੀ ਹਾਂਜੀ, ਠੀਕ ਆ,
ਹਾਂਜੀ ਹਾਂਜੀ, ਤੇ ਨਾਲ ਦੀ ਫੁੱਲ ਗਾਰੰਟੀ ਦੇਵਾਂਗੇ ਆਪਾਂ।
ਠੀਕ ਆ। ਬਾਕੀ ਜਿੰਨੀ ਡਿਟੇਲ ਸੀ ਵੀਰ ਨੇ ਆਪਣੇ ਮੂੰਹੋਂ ਖੁਦ ਜਿਹੜੀ ਦੱਸਤੀ ਆ ਕਿਸਾਨ ਵੀਰੋ। ਬਾਕੀ ਤਸੱਲੀ ਜਿਹੜੀ ਆ, ਮੈਂ ਵਾਰ-ਵਾਰ ਕਹਿ ਦਿੰਦਾ ਹੁੰਦਾ ਵੀ ਆਪਣੀ ਮੌਕੇ 'ਤੇ ਆਪ ਖੁਦ ਪਹੁੰਚ ਕੇ ਜ਼ਰੂਰ ਇੱਕ ਜਾਂ ਦੋ ਡੰਗ ਦੀ ਕਰ ਲਵੋ। ਬਾਕੀ ਜਿੰਨੀ ਕੁ ਮੇਰੇ ਸਾਹਮਣੇ ਹੈਗੀ ਆ ਝੋਟੀ, ਬਹੁਤ ਵਧੀਆ ਚੰਗਾ ਕੱਦ ਕਾਠ ਹੈਗਾ। ਤੇ 6 ਲੀਟਰ ਦੱਸੇ ਸੀ ਨਾ ਵੀਰ ਦੁੱਧ?
ਹਾਂਜੀ ਹਾਂਜੀ ਵੀਰ ਜੀ,
ਠੀਕ ਆ, ਓਕੇ ਜੀ, ਠੀਕ ਹੈ ਜੀ,
ਅੰਦਰ ਵਾਦੀ ਹੈ ਭਾਵੇਂ, ਕੋਈ ਗੱਲ ਨਹੀਂ। ਇਹ ਵੀ ਐਂ ਪਸਮ ਚੁੱਕੀ ਹੈ,
ਠੀਕ ਹੈ ਜੀ।
ਉਹ ਸਾਰਾ ਪਤਾ ਲੱਗ ਜਾਂਦਾ ਹੈ।
ਆ ਚਲੋ, ਬਾਕੀ ਜਿਹੜਾ ਪਸਮਾ ਹੈ ਦੋਸਤੋ ਤੁਸੀਂ ਵੇਖ ਸਕਦੇ ਜੀ, ਪਸਮਾ ਜਿਹੜਾ ਹੋ ਗਿਆ।
ਬਹੁਤ ਸੋਹਣੇ ਥਣ ਲੱਗੇ ਆ ਦੋਵਾਂ ਮੱਝਾਂ ਦੇ।
ਹਾਂ, ਬਿਲਕੁਲ ਮੁੱਠੀ ਵਾਲੇ ਥਣ ਨੇ।
ਆ ਵੇਖ ਲਓ ਵੀਰ ਜੀ, ਐ ਪ੍ਰੋਪਰ ਚੌਂ ਥਣਾਂ ਦੀਆਂ ਧਾਰਾਂ।
ਆ ਠੀਕ ਹੈ ਜੀ।
ਹਾਂ, ਪੋਲੀ ਹੈ ਬਾਕੀ ਇਹ ਵੀ ਕੋਈ ਰੂਮ ਵਰਗੀ।
ਬਾਕੀ ਥਣ ਥੁਣ ਬਿਲਕੁਲ ਪੋਲੇ ਨਾ ਸਾਰੇ।
ਹਾਂ ਹਾਂ ਵੀਰ ਜੀ, ਬਿਲਕੁਲ ਐ ਓਕੇ ਸਾਰਾ ਕੰਮ।
ਠੀਕ ਹੈ, ਜਿਹੜੇ ਧਾਰਾਂ ਘੱਟ ਨੇ ਉਹ ਵੀ ਥਣ ਪੋਲਾ ਕਿ ਥੋੜ੍ਹਾ ਜਿਹਾ?
ਨਾ ਨਾ ਵੀਰ ਜੀ, ਬਿਲਕੁਲ ਰੂ ਵਰਗਾ ਪੋਲਾ, ਸਿਰਫ ਉਹ 'ਚ ਧਾਰਾਂ 10 ਨੇ।
ਅੱਛਾ ਅੱਛਾ, ਠੀਕ ਆ ਜੀ,
ਹਾਂਜੀ ਹਾਂਜੀ।
ਠੀਕ ਆ ਜੀ।
ਹਾਂ, ਵੇਖੋ ਆਵੇ ਐ ਧਾਰਾਂ ਪੋਲੀਆਂ ਆਉਂਦੀਆਂ ਸਾਰੀਆਂ।
ਆ ਬਿਲਕੁਲ
ਹਾਂ, ਆ ਵੇਖੋ, ਐ ਚਾਰੇ ਧਾਰਾਂ ਵੱਜਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ, ਐ ਸਮਾਜ ਓਕੇ ਵੇਖ ਲਓ। ਆ ਫੜ।
ਸੋ ਦੋਸਤੋ, ਬਾਕੀ ਤੁਸੀਂ ਮੌਕੇ 'ਤੇ ਪਹੁੰਚ ਕੇ ਆਪਣੇ ਹੱਥੀਂ ਵੀ ਜਿਹੜਾ ਤੁਸੀਂ ਚੁਆਈ ਕਰ ਸਕਦੇ ਜੇ। ਤੇ
ਇਹਦੇ ਵੀਰ ਜੀ ਤਿੰਨ ਥਣ ਬਿਲਕੁਲ ਓਕੇ ਆ। ਇੱਕ ਥਣ ਜਿਹੜਾ ਨਾ ਮਗਰਲਾ ਬਹਿਣੀ ਤੋਂ ਦੂਜੇ ਬੰਨੇ ਦਾ, ਉਹ ਚ ਧਾਰਾਂ 10 ਆਉਂਦੀਆਂ, ਆਪਾਂ ਤਿੰਨਾਂ ਥਣਾਂ ਦੇਵਾਂਗੇ, ਮੱਝ ਦੇ ਚਾਰ ਥਣ ਆ।
ਠੀਕ ਆ ਜੀ, ਠੀਕ ਹੈ ਜੀ, ਠੀਕ ਆ,
ਹਾਂ, ਸੂਈ ਨੂੰ ਅੱਜ 15-16 ਦਿਨ ਹੋ ਗਿਆ, ਬੱਚਾ ਆ।
ਠੀਕ ਆ ਜੀ,
ਹਾਲ ਦੀ ਘੜੀ 6 ਲੀਟਰ ਕੰਡੇ ਵਾਲਾ ਦੁੱਧ ਤਿਆਰ ਆ, ਭਾਵੇਂ ਲੀਟਰ ਲੈਵੇ ਕੋਈ।
ਠੀਕ ਆ ਵੀਰ।
ਹਾਂਜੀ ਹਾਂਜੀ।
ਤੇ ਬਾਕੀ ਘੁੱਲੇ ਵੀਰ ਕਿੰਨਾ ਮੁੱਲ ਇਹਦਾ ਕਰਤਾ?
ਮੁੱਲ ਵੀਰ ਜੀ ਝੋਟੀ ਹਲ ਵੇਖੀਏ ਤਾਂ ਹੈਗੀ ਆ 50-55 ਹਜ਼ਾਰ ਰੁਪਈਏ ਦੀ, ਆਪਾਂ ਸਿਰਫ 40,000 ਚੋਂ ਮਾਨਤਾਨ ਕਰਾਂਗੇ।
ਬਿਲਕੁਲ ਜੀ, 40,000 ਦੇ ਵਿੱਚੋਂ ਲੈਸ ਵੀ ਕਰੋਗੇ?
ਹਾਂ, ਮਾਨਤਾਨ ਕਰਾਂਗੇ ਵੀਰ ਭਰਾ ਇਹਦਾ।
ਠੀਕ ਹੈ ਵੀਰ, ਠੀਕ ਆ। ਸੋ ਦੋਸਤੋ, 40,000 ਦੇ ਵਿੱਚ ਤੁਹਾਨੂੰ ਇਹ ਜਿਹੜੀ ਝੋਟੀ ਆ ਉਹ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਤਸੱਲੀ ਆ, ਵੀਰ ਨੇ ਆਪਣੇ ਮੂੰਹ ਵੀ ਦੱਸ ਦਿੱਤੀ ਹੈ ਗੱਲਬਾਤ ਜਿਹੜੀ ਹੈਗੀ ਹੈ। ਮਗਰਲੇ ਥਣ ਵਿੱਚੋਂ ਜਿਹੜੀਆਂ 10 ਧਾਰਾਂ ਬਿਲਕੁਲ ਆਉਂਦੀਆਂ ਨੇ।
ਉਹ ਬੱਚਾ
ਬਾਕੀ ਜਿਹੜੇ ਥਣ ਆ ਚਾਰੇ ਚੱਲਦੇ ਆ, ਬਾਕੀ ਤੁਸੀਂ ਤਿੰਨ ਮੰਨ ਕੇ ਚੱਲ ਸਕਦੇ ਜੇ। ਜਿਹੜਾ ਮੁੱਲ ਆ 40,000 ਦੇ ਵਿੱਚੋਂ ਮਾਣ ਤਾਣ ਵੀ ਜ਼ਰੂਰ ਕੀਤਾ ਜਾਵੇਗਾ ਘਰ ਪਹੁੰਚਿਆਂ ਦਾ।
ਉਹ ਕੱਟੇ ਜੀ ਫੜੀ।
ਠੀਕ ਆ।
ਇਹ ਮਗਰ ਜਿਹੜਾ
ਇਹ ਇਸ ਮੱਝ ਦਾ ਕੱਟਾ ਆ, ਜਿਹੜੀ ਆਪਾਂ ਪਹਿਲੀ ਮਹਿੰ ਦੀਆਂ ਵਿਖਾਈਆਂ ਆ। ਇਹਦਾ ਉਦਣ ਮੈਂ ਸੂਈ ਸੀ ਤੇ ਵੱਢੀ ਗਈ ਆ ਪੂਛ, ਮੈਂ ਨੇ ਪੈਰ ਰੱਖ ਦਿੱਤਾ ਸੀ।
ਜੀ ਜੀ।
ਹੁਣ ਰਾਜੀ ਹੋ ਗਿਆ ਅੱਜ, ਮਤਲਬ ਕਿ ਚੌਥਾ ਪੰਜਵਾਂ ਦਿਨ ਸੂਈ ਨੂੰ ਆ।
ਅੱਛਾ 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 ਆ ਠੀਕ ਹੈ, ਪੁੱਛੋ ਲੰਡਾ ਹੈ ਨਾ ਬਸ।
ਹਾਂ ਹਾਂ, ਉਦਣ ਵੱਢੀ ਗਈ ਆ, ਕੱਟਾ ਬਹੁਤ ਜ਼ਿਆਦਾ ਚੰਗਾ ਸੀ।
ਠੀਕ ਹੈ, ਠੀਕ ਆ। ਤੇ ਘੁੱਲੇ ਵੀਰ, ਇੱਕ ਜਿਹੜੇ ਸੰਪਰਕ ਨੰਬਰ ਨੇ ਕੀ ਨੇ ਆਪਣੇ?
ਨੰਬਰ ਵੀਰ ਜੀ ਆਪਣਾ ਹੈਗਾ ਜੇ 88721 82014।
ਹਾਂਜੀ, ਇੱਕ ਵਾਰੀ ਫਿਰ ਦੱਸੀਏ ਜੀ।
88721 82014।
ਠੀਕ ਆ, ਹਾਂਜੀ।
ਹਾਂਜੀ ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਹੁਣਾਂ ਦੇ ਕੋਲ ਦੋ ਜਿਹੜੇ ਐਨੀਮਲ ਸੇਲ ਵਾਸਤੇ ਅਵੇਲੇਬਲ ਨੇ। ਨੰਬਰ ਵੀਰ ਹੁਣਾਂ ਨੇ ਦੱਸ ਦਿੱਤੇ ਨੇ, ਮੈਂ ਵੀਡੀਓ ਵਿੱਚ ਚੱਲਦਾ ਕਰ ਦੂੰਗਾ। ਤੁਸੀਂ ਘਰ ਪਹੁੰਚ ਕੇ ਜਿਹੜੀ ਦੋ ਡੰਗ ਦੀ ਬਣਦੀ ਆ ਤਸੱਲੀ ਜਿਹੜੀ ਆਪਣੀ ਆ ਚੁਬਾਈ ਆ ਜ਼ਰੂਰ ਕਰ ਸਕਦੇ ਜੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।